ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜ ਰਹੇ ਹੋਣ ਤਾਂ ਨਿੰਮ ਦੇ ਪੱਤਿਆਂ ਦਾ ਪਾਣੀ ਉਬਾਲ ਕੇ ਉਸ ਨਾਲ ਇਸ਼ਨਾਨ ਕਰ ਲਓ, ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 2, ਵਾਲਾਂ ਉੱਪਰ ਕੜ੍ਹੀ ਪੱਤੇ ਦਾ ਤੇਲ ਲਗਾਉਣ ਨਾਲ ਵਾਲ ਕਾਲੇ, ਘਣੇ ਤੇ ਚਮਕਦਾਰ ਹੋ ਜਾਂਦੇ ਹਨ। ਨੰਬਰ 3, ਜੇਕਰ ਤੁਹਾਡੇ ਵਾਲ ਬਹੁਤ ਜ਼ਿਆਦਾ ਝੜ ਰਹੇ ਹੋਣ ਤਾਂ ਸੌਂਫ ਦਾ ਸੇਵਨ ਰੋਜ਼ਾਨਾ ਕਰੋ, ਇਸ ਨਾਲ ਵਾਲ ਝੜਨੇ ਬੰਦ ਹੋ ਜਾਣਗੇ। ਨੰਬਰ 4, ਚਿਹਰੇ ਦਾ ਰੰਗ ਸਾਫ਼ ਕਰਨ ਲਈ 1 ਚਮਚ ਕੌਫੀ ਪਾਊਡਰ ਵਿੱਚ 1 ਚਮਚ ਐਲੋਵੇਰਾ ਜੈਲ ਮਿਕਸ ਕਰਕੇ ਚਿਹਰੇ 'ਤੇ 5 ਮਿੰਟ ਮਾਲਿਸ਼ ਕਰਨ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ 5, ਨਿੰਮ ਦੇ ਪੱਤਿਆਂ ਵਿੱਚ ਗੁਲਾਬ ਜਲ ਮਿਕਸ ਕਰਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੇ ਦਾਗ ਧੱਬੇ ਖਤਮ ਹੋ ਜਾਂਦੇ ਹਨ ਤੇ ਨਾਲ ਹੀ ਚਿਹਰੇ ਉੱਪਰ ਨਿਖਾਰ ਆਉਂਦਾ ਹੈ। ਨੰਬਰ 6, ਇਸ਼ਨਾਨ ਕਰਨ ਤੋਂ ਪਹਿਲਾਂ ਅੱਖ, ਕੰਨ, ਨੱਕ, ਨਾਭੀ, ਹੱਥ, ਪੈਰ ਆਦਿ ਉੱਪਰ ਜੇਕਰ ਤੁਸੀਂ ਤੇਲ ਲਗਾ ਕੇ ਮਾਲਿਸ਼ ਕਰ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ 7, ਸੇਬ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਵੋ, ਇਸ ਨਾਲ ਗਲੇ ਦਾ ਕੈਂਸਰ ਹੋਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 8, ਰੋਜ਼ਾਨਾ ਬੱਚੇ ਨੂੰ ਇੱਕ ਕੇਲਾ ਖਵਾਉਣ ਨਾਲ ਉਸ ਦੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਯਾਦ ਸ਼ਕਤੀ ਵੀ ਤੇਜ਼ ਹੁੰਦੀ ਹੈ। ਨੰਬਰ 9, ਜੇਕਰ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਨੂੰ ਨਹੀਂ ਧੋਂਦੇ ਤਾਂ ਇਸ ਨਾਲ ਤੁਸੀਂ ਉਮਰ ਤੋਂ ਪਹਿਲਾਂ ਹੀ ਬੁੱਢੇ ਨਜ਼ਰ ਆਉਣ ਲੱਗ ਜਾਂਦੇ ਹੋ। ਨੰਬਰ 10, ਕਦੇ ਵੀ ਸੌਣ ਸਮੇਂ ਮੂਧੇ ਨਾ ਪਵੋ, ਇਸ ਨਾਲ ਤੁਹਾਡਾ ਕਦੇ ਵੀ ਖਾਣਾ ਸਹੀ ਤਰੀਕੇ ਨਾਲ ਹਜ਼ਮ ਨਹੀਂ ਹੁੰਦਾ। ਨੰਬਰ 11, ਜਿਹੜੇ ਲੋਕ ਰਾਤ ਨੂੰ ਸੌਣ ਸਮੇਂ ਪੇਟ ਦੇ ਭਾਰ ਸੌਂਦੇ ਹਨ, ਉਹ ਜਲਦੀ ਨਾਲ ਬੁੱਢੇ ਹੋ ਜਾਂਦੇ ਹਨ। ਨੰਬਰ 12, ਸਾਨੂੰ ਕਦੇ ਵੀ ਆਪਣੇ ਚਿਹਰੇ ਨੂੰ ਗਰਮ ਪਾਣੀ ਨਾਲ ਨਹੀਂ ਧੋਣਾ ਚਾਹੀਦਾ, ਇਸ ਨਾਲ ਅਸੀਂ ਜਲਦੀ ਬੁੱਢੇ ਦਿਖਣ ਲੱਗ ਜਾਂਦੇ ਹਾਂ। ਨੰਬਰ 13, ਇੱਕ ਕੱਪੜੇ ਵਿੱਚ ਬੰਨ੍ਹ ਕੇ 5 ਲਾਲ ਸੁੱਕੀਆਂ ਮਿਰਚਾਂ ਆਪਣੇ ਸਿਰਹਾਣੇ ਥੱਲੇ ਰੱਖ ਲਓ, ਇਸ ਨਾਲ ਤੁਹਾਡੀ ਸਿਹਤ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ 14, ਅੰਬ ਦੇ ਪੱਤਿਆਂ ਨੂੰ ਕੁੱਟ ਕੇ ਦੰਦਾਂ ਉੱਪਰ ਰਗੜ ਲਓ, ਇਸ ਨਾਲ ਤੁਹਾਡੇ ਦੰਦ ਮੋਤੀਆਂ ਦੀ ਤਰ੍ਹਾਂ ਚਮਕਣ ਲੱਗ ਜਾਣਗੇ। ਨੰਬਰ 15, ਗੰਨੇ ਦੇ ਰਸ ਵਿੱਚ ਅਦਰਕ ਦਾ ਰਸ ਮਿਕਸ ਕਰਕੇ ਪੀਣ ਨਾਲ ਗਰਮੀ ਦਾ ਅਹਿਸਾਸ ਬਹੁਤ ਹੀ ਘੱਟ ਹੁੰਦਾ ਹੈ। ਨੰਬਰ 16, ਜੀਭ ਥੱਲੇ ਕਲੌਂਜੀ ਦੇ ਦਾਣੇ ਰੱਖਣ ਨਾਲ ਵਧਿਆ ਹੋਇਆ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਹੋ ਜਾਂਦਾ ਹੈ। ਨੰਬਰ 17, ਜੇਕਰ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋ ਤਾਂ ਪੁਦੀਨੇ ਦੀ ਖੁਸ਼ਬੂ ਜ਼ਰੂਰ ਸੁੰਘੋ, ਇਸ ਨਾਲ ਡਿਪਰੈਸ਼ਨ ਠੀਕ ਰਹਿੰਦਾ ਹੈ। ਨੰਬਰ 18, ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਦੁੱਧ ਵਿੱਚ ਛੋਲੇ ਭਿਉਂ ਕੇ ਖਾ ਲਓ, ਇਸ ਨਾਲ ਨਜ਼ਰ ਤੇਜ਼ ਕਰਨ ਵਿੱਚ ਮਦਦ ਮਿਲੇਗੀ। ਨੰਬਰ 19, ਜਿਹੜੀਆਂ ਔਰਤਾਂ ਦੁੱਧ ਵਿੱਚ ਮਖਾਣੇ ਉਬਾਲ ਕੇ ਪੀਂਦੀਆਂ ਹਨ, ਉਹਨਾਂ ਨੂੰ ਕਮਰ, ਗੋਡੇ ਤੇ ਸਰੀਰ ਦੇ ਦਰਦ ਤੋਂ ਆਰਾਮ ਮਿਲਦਾ ਹੈ, ਨਾਲ ਹੀ ਸਰੀਰ ਅੰਦਰ ਕੈਲਸ਼ੀਅਮ ਦੀ ਕਮੀ ਵੀ ਦੂਰ ਹੁੰਦੀ ਹੈ। ਨੰਬਰ 20, ਸਰ੍ਹੋਂ ਦੇ ਤੇਲ ਵਿੱਚ ਇੱਕ ਚੁਟਕੀ ਨਮਕ ਮਿਲਾ ਕੇ ਦੰਦਾਂ ਦੀ ਮਾਲਿਸ਼ ਕਰਨ ਨਾਲ ਦੰਦ ਚਮਕਦਾਰ ਤੇ ਮਸੂੜੇ ਮਜ਼ਬੂਤ ਹੁੰਦੇ ਹਨ।
ਨੰਬਰ 21, ਇੱਕ ਸਾਹ ਵਿੱਚ ਕਦੇ ਵੀ ਪਾਣੀ ਨਾ ਪੀਵੋ। ਇਸ ਨਾਲ ਸੀਨੇ ਵਿੱਚ ਜਲਨ ਹੋਣ ਲੱਗ ਜਾਂਦੀ ਹੈ। ਇਸ ਲਈ ਪਾਣੀ ਹਮੇਸ਼ਾ ਤਿੰਨ ਸਾਹਾਂ ਵਿੱਚ ਪੀਵੋ ਤੇ ਹਮੇਸ਼ਾ ਬੈਠ ਕੇ ਹੀ ਪੀਵੋ। ਨੰਬਰ 22, ਨਹੁੰ ਉੱਪਰ ਆਮਲੇ ਦੇ ਤੇਲ ਦੀ ਮਾਲਿਸ਼ ਕਰਨ ਅੱਖਾਂ ਦੀ ਰੌਸ਼ਨੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ 23, ਜੇਕਰ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਦੁੱਧ ਵਿੱਚ ਅਦਰਕ ਉਬਾਲ ਕੇ ਪੀ ਲਓ, ਇਸ ਨਾਲ ਦਰਦ ਤੋਂ ਆਰਾਮ ਮਿਲੇਗਾ। ਨੰਬਰ 24, ਬਾਥਰੂਮ ਵਿੱਚ ਪਾਣੀ ਦੀ ਬਾਲਟੀ ਹਮੇਸ਼ਾ ਭਰ ਕੇ ਹੀ ਰੱਖੋ। ਜੇਕਰ ਉਹ ਖਾਲੀ ਹੈ ਤਾਂ ਉਸਨੂੰ ਹਮੇਸ਼ਾ ਪਲਟਾ ਕੇ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 25, ਜੇਕਰ ਰੋਟੀ ਬਣਾਉਣ ਸਮੇਂ ਹੱਥ ਨੂੰ ਭਾਫ਼ ਲੱਗ ਜਾਵੇ ਤਾਂ ਉਸ ਉੱਪਰ ਬਰਫ਼ ਦੀ ਸਿਕਾਈ ਕਰ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ 26, ਫਟਕੜੀ ਨੂੰ ਪਾਣੀ ਵਿੱਚ ਭਿਉਂ ਕੇ ਚਿਹਰੇ ਉੱਪਰ ਲਗਾਉਣ ਨਾਲ, ਹਲਕੇ ਹੱਥਾਂ ਨਾਲ ਮਾਲਿਸ਼ ਕਰਨ ਨਾਲ ਚਿਹਰੇ ਦਾ ਰੰਗ ਸਾਫ਼ ਹੋ ਜਾਂਦਾ ਹੈ। ਨੰਬਰ 27, ਸਵੇਰ ਦੇ ਸਮੇਂ ਚਾਹ ਦੀ ਬਜਾਏ ਨਾਰੀਅਲ ਪਾਣੀ ਵਿੱਚ ਨਿੰਬੂ ਦਾ ਰਸ ਮਿਕਸ ਕਰਕੇ ਪੀਣ ਨਾਲ ਸਰੀਰ ਦੀ ਗਰਮੀ ਪਿਸ਼ਾਬ ਰਾਹੀਂ ਬਾਹਰ ਨਿਕਲ ਜਾਂਦੀ ਹੈ। ਨੰਬਰ 28, ਗੁਲਾਬ ਦੀਆਂ ਪੱਤੀਆਂ ਖਾਣ ਨਾਲ ਸਰੀਰ ਦੀ ਸੋਜ ਘੱਟ ਹੋ ਜਾਂਦੀ ਹੈ, ਸਿਹਤ ਬਣਨ ਲੱਗ ਜਾਂਦੀ ਹੈ, ਨਾਲ ਹੀ ਸਰੀਰ ਦੀ ਚਮਕ ਵਧਣ ਲੱਗ ਜਾਂਦੀ ਹੈ। ਨੰਬਰ 29, ਪਕੌੜੇ ਜ਼ਿਆਦਾ ਤੇਲ ਨਾ ਖਾਣ, ਇਸ ਲਈ ਇਹਨਾਂ ਦੇ ਘੋਲ ਵਿੱਚ ਨਿੰਬੂ ਦਾ ਰਸ ਮਿਕਸ ਕਰ ਦਿਓ ਤੇ ਨਾਲ ਹੀ ਤੇਲ ਵਿੱਚ ਚੁਟਕੀ ਨਮਕ ਪਾ ਦਿਓ। ਨੰਬਰ 30, ਮਟਰ ਦੀ ਸਬਜ਼ੀ ਖਾਣ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਅੱਖਾਂ ਦੀ ਕਮਜ਼ੋਰੀ ਵੀ ਦੂਰ ਹੁੰਦੀ ਹੈ। ਨੰਬਰ 31, ਜੇਕਰ ਤੁਸੀਂ ਮੱਝ ਦਾ ਦੁੱਧ ਪੀਂਦੇ ਹੋ, ਇਸ ਨਾਲ ਤੁਸੀਂ ਮੋਟੇ ਹੋਵੋਗੇ ਕਿਉਂਕਿ ਇਸ ਵਿੱਚ ਚਿਕਨਾਈ ਜ਼ਿਆਦਾ ਹੁੰਦੀ ਹੈ। ਪਰ ਜੇਕਰ ਤੁਸੀਂ ਗਾਂ ਦਾ ਦੁੱਧ ਪੀਂਦੇ ਹੋ, ਇਸ ਵਿੱਚ ਚਿਕਨਾਈ ਘੱਟ ਤੇ ਪ੍ਰੋਟੀਨ ਜ਼ਿਆਦਾ ਹੁੰਦਾ ਹੈ, ਆਸਾਨੀ ਨਾਲ ਪਚ ਵੀ ਜਾਂਦਾ ਹੈ। ਨੰਬਰ 32, ਜਿਸ ਇਨਸਾਨ ਨੂੰ ਕਮਜ਼ੋਰੀ ਜ਼ਿਆਦਾ ਮਹਿਸੂਸ ਹੋ ਰਹੀ ਹੋਵੇ ਤੇ ਬੁਢਾਪਾ ਨਜ਼ਰ ਆ ਰਿਹਾ ਹੋਵੇ, ਅਜਿਹੇ ਇਨਸਾਨ ਰਾਤ ਨੂੰ ਛੋਟੀ ਮੱਖੀ ਦਾ ਸ਼ਹਿਦ ਅੰਜੀਰ ਵਿੱਚ ਮਿਲਾ ਕੇ ਖਾ ਲੈਣ, ਜਵਾਨੀ ਦੁਬਾਰਾ ਆ ਜਾਵੇਗੀ। ਨੰਬਰ 33, ਵਾਲਾਂ ਦੀ ਲੰਬਾਈ ਵਧਾਉਣ ਲਈ ਨਾਰੀਅਲ ਤੇਲ ਵਿੱਚ ਆਂਵਲਾ ਦਾ ਪਾਊਡਰ ਮਿਕਸ ਕਰਕੇ ਆਪਣੇ ਵਾਲਾਂ ਵਿੱਚ ਨਹਾਉਣ ਤੋਂ ਪਹਿਲਾਂ ਲਗਾ ਲਓ। ਨੰਬਰ 34, ਸ਼ੱਕਰਕੰਦੀ ਵਿੱਚ ਆਇਰਨ ਪਾਇਆ ਜਾਂਦਾ, ਜਿਸ ਨਾਲ ਸਰੀਰ ਅੰਦਰ ਖੂਨ ਦੀ ਕਮੀ ਪੂਰੀ ਹੁੰਦੀ ਹੈ। ਨੰਬਰ 35, ਜੇਕਰ ਨਿਯਮਿਤ ਰੂਪ ਵਿੱਚ ਤੁਸੀਂ ਕਾਜੂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਹਾਡੇ ਵਾਲਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਹਨ ਤੇ ਨਾਲ ਹੀ ਅੱਖਾਂ ਲਈ ਵੀ ਕਾਫੀ ਫਾਇਦੇਮੰਦ ਹਨ। ਨੰਬਰ 36, ਜੇਕਰ ਤੁਸੀਂ ਆਪਣੇ ਸਰੀਰ ਨੂੰ ਗੋਰਾ ਕਰਨਾ ਚਾਹੁੰਦੇ ਹੋ ਤਾਂ 2 ਕੱਪ ਦੁੱਧ ਵਿੱਚ 2 ਚਮਚ ਕੌਫੀ ਪਾਊਡਰ ਮਿਕਸ ਕਰਕੇ ਆਪਣੇ ਸਰੀਰ 'ਤੇ ਇਸ਼ਨਾਨ ਕਰ ਲਓ, ਪਹਿਲਾਂ ਲਗਾ ਲਓ, ਫਿਰ ਨਹਾ ਲਓ। ਨੰਬਰ 37, ਰਾਤ ਨੂੰ ਸੌਣ ਤੋਂ ਪਹਿਲਾਂ ਪੈਰਾਂ ਦੀਆਂ ਤਲੀਆਂ ਦੀ ਸਰ੍ਹੋਂ ਦੇ ਤੇਲ ਨਾਲ ਮਾਲਿਸ਼ ਕਰ ਲਓ, ਇਸ ਨਾਲ ਅੱਖਾਂ ਦੀ ਰੌਸ਼ਨੀ ਨੂੰ ਵਧਾਉਣ ਵਿੱਚ ਮਦਦ ਮਿਲੇਗੀ। ਨੰਬਰ 38, ਤਰਬੂਜ ਦੇ ਲਾਲ ਗੁੱਦੇ ਨੂੰ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਰਗੜਨ ਨਾਲ ਸਰੀਰ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ 39, ਆਪਣੇ ਵਿਆਹ ਤੋਂ ਪਹਿਲਾਂ ਜੇਕਰ ਤੁਸੀਂ 2 ਚਮਚ ਬੇਸਣ ਵਿੱਚ 1 ਚਮਚ ਹਲਦੀ ਤੇ 2 ਚਮਚ ਦਹੀਂ ਮਿਕਸ ਕਰਕੇ ਆਪਣੇ ਚਿਹਰੇ 'ਤੇ ਲਗਾ ਲੈਂਦੇ ਹੋ ਤੇ ਚਿਹਰੇ 'ਤੇ ਬਹੁਤ ਹੀ ਨਿਖਾਰ ਆਉਂਦਾ ਹੈ।
ਨੰਬਰ 40, ਜੇਕਰ ਤੁਸੀਂ ਹੱਦ ਤੋਂ ਜ਼ਿਆਦਾ ਸੋਚਦੇ ਰਹਿੰਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਦੇ ਸ਼ਿਕਾਰ ਹੋ ਜਾਂਦੇ, ਇਸ ਲਈ ਸੋਚਣ ਤੋਂ ਬਚੋ। ਨੰਬਰ 41, ਬਦਹਜ਼ਮੀ ਹੋਣ ਤੇ ਗੈਸ ਤੇ ਸਿਰ ਦਰਦ ਨੂੰ ਦੂਰ ਕਰਨ ਲਈ ਖਾਲੀ ਪੇਟ ਇੱਕ ਵੱਡੀ ਇਲਾਇਚੀ ਖਾ ਲਿਆ ਕਰੋ, ਤੁਹਾਡੇ ਹਾਜ਼ਮੇ ਨੂੰ ਪੱਥਰ ਦੀ ਤਰ੍ਹਾਂ ਮਜ਼ਬੂਤ ਕਰ ਦੇਵੇਗੀ। ਨੰਬਰ 42, ਜਿਸ ਘਰ ਵਿੱਚ ਮੱਕੜੀ ਦੇ ਜਾਲੇ ਜ਼ਿਆਦਾ ਹੋ ਜਾਣ, ਉਹਨਾਂ ਘਰਾਂ ਵਿੱਚ ਜਾਦੂ ਆਪਣਾ ਅਸਰ ਜਲਦੀ ਕਰ ਦਿੰਦਾ ਹੈ। ਨੰਬਰ 43, ਜੇਕਰ ਵਾਲ ਸਫੈਦ ਹੋ ਰਹੇ ਹੋਣ ਤਾਂ ਲੌਕੀ ਨੂੰ ਛਿੱਲ ਕੇ ਕੱਦੂਕਸ ਕਰ ਲਓ, ਫਿਰ ਜੈਤੂਨ ਦੇ ਤੇਲ ਵਿੱਚ ਮਿਕਸ ਕਰ ਲਓ, ਫਿਰ ਇਸ ਨੂੰ ਵਾਲਾਂ ਵਿੱਚ ਲਗਾ ਲਓ, ਇਸ ਨਾਲ ਸਫੈਦ ਵਾਲ ਕਾਲੇ ਹੋ ਜਾਣਗੇ। ਨੰਬਰ 44, ਜੇਕਰ ਕੋਈ ਔਰਤ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੀ ਹੈ ਤਾਂ ਉਹ ਟਾਈਟ ਕੱਪੜੇ ਪਾ ਕੇ ਕਸਰਤ ਕਰੋ, ਇਸ ਨਾਲ ਸਰੀਰ ਦੀ ਚਰਬੀ ਘੱਟ ਹੋ ਜਾਵੇਗੀ। ਨੰਬਰ 45, ਰਾਤ ਨੂੰ ਸੌਣ ਤੋਂ ਪਹਿਲਾਂ ਮਿੱਟੀ ਦੇ ਬਰਤਨ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਅਤੇ 3 ਬਦਾਮ ਪੀਸ ਕੇ ਮਿਕਸ ਕਰਕੇ ਸੌਣ ਤੋਂ ਪਹਿਲਾਂ ਚਿਹਰੇ ਉੱਪਰ ਲਗਾ ਕੇ ਸੌਂ ਜਾਓ। ਸਵੇਰੇ ਸਾਦੇ ਪਾਣੀ ਨਾਲ ਧੋ ਲਓ, ਇਸ ਨਾਲ ਚਿਹਰੇ ਦੀਆਂ ਛਾਈਆਂ ਖਤਮ ਹੋ ਜਾਣਗੀਆਂ। ਨੰਬਰ 46, ਚਾਹ ਅਤੇ ਕੌਫੀ ਦਾ ਸੇਵਨ ਘੱਟ ਤੋਂ ਘੱਟ ਕਰਿਆ ਕਰੋ, ਤੁਹਾਡੇ ਸਰੀਰ ਨੂੰ ਤਾਜ਼ਾ ਰੱਖਣ ਦੀ ਬਜਾਏ ਸਰੀਰ ਅੰਦਰ ਪਾਣੀ ਦੀ ਕਮੀ ਪੈਦਾ ਕਰ ਦਿੰਦੇ ਹਨ। ਨੰਬਰ 47, ਜੇਕਰ ਸਰੀਰ ਦੀ ਖੂਬਸੂਰਤੀ ਵਧਾਉਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਕੁਝ ਦਾਣੇ ਅੰਜੀਰ ਦੇ ਖਾਓ, ਕਾਫੀ ਲਾਭ ਮਿਲਣਗੇ। ਨੰਬਰ 48, ਕੱਪੜਿਆਂ ਨੂੰ ਧੋਣ ਸਮੇਂ ਉਹਨਾਂ ਵਿੱਚ ਹਲਕਾ ਜਿਹਾ ਸਿਰਕਾ ਪਾ ਦਿਓ, ਇਸ ਨਾਲ ਉਹਨਾਂ ਦੀ ਚਮਕ ਬਣੀ ਰਹੇਗੀ। ਨੰਬਰ 49, ਜੇਕਰ ਤੁਸੀਂ ਖੱਬੇ ਹੱਥ ਨਾਲ ਖਾਣਾ ਖਾਂਦੇ ਹੋ ਤਾਂ ਇਸ ਨਾਲ ਦਿਲ ਕਮਜ਼ੋਰ ਹੋਣ ਲੱਗ ਜਾਂਦਾ ਹੈ। ਬਿਨਾਂ ਸਿਰਹਾਣੇ ਤੋਂ ਸੌਣ ਨਾਲ ਕਮਰ ਵਿੱਚ ਹੋ ਰਹੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 50, ਜੇਕਰ ਜਵਾਨੀ ਵਿੱਚ ਆਲੂ ਬੁਖਾਰਾ ਖਾ ਲੈਂਦੇ ਹੋ ਤਾਂ ਇਸ ਨਾਲ ਬੁਢਾਪੇ ਤੱਕ ਵੀ ਤੁਹਾਡੇ ਸਰੀਰ ਅੰਦਰ ਤਾਕਤ ਬਣੀ ਰਹੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।